ਤੇ ਇਹ ਦੁਕਾਨਦਾਰਾਂ ਨੇ ਇੰਨਾ ਕੁ ਬੁਰਾ ਹਾਲ ਕੀਤਾ ਕਿ ਫੁੱਟਪਾਥਾਂ ਤੇ ਕਬਜ਼ਾ ਕੀਤਾ ਔਰ ਫੁੱਟਪਾਥਾਂ ਦੇ ਸਮਾਨ ਤੇ ਜਿਹੜਾ ਲਾਇਆ ਲਾਇਆ, ਪੈਦਲ ਲੰਘਣ ਵਾਲਿਆਂ ਨੂੰ ਬਹੁਤ ਮੁਸ਼ਕਲ ਆ। ਉਸ ਤੋਂ ਬਾਅਦ ਇਹਨਾਂ ਨੇ ਫੁੱਟਪਾਥ ਇੰਨੇ ਕੁ ਉੱਚੇ ਕਰਤੇ ਆ ਕਿ ਜਿਹੜੇ ਚੈਂਬਰ ਆ ਸਰਕਾਰ ਨੇ ਬਣਾਏ ਪਾਣੀ ਦੀ ਨਿਕਾਸੀ ਵਾਸਤੇ, ਮੀਂਹ ਤੋਂ ਬਾਅਦ ਉਹ ਪਾਣੀ ਦੀ ਨਿਕਾਸੀ ਨਹੀਂ ਹੁੰਦੀ, ਕਿਉਂਕਿ ਚੈਂਬਰ 'ਚ ਪਾਣੀ ਜਾਊਗਾ ਨਹੀਂ ਤਾਂ ਨਿਕਾਸੀ ਕਿੱਥੋਂ ਹੋ ਜਾਊਗੀ? ਉਹ ਸਾਰਾ ਪਾਣੀ ਜਿਹੜਾ ਫੁੱਟਪਾਥਾਂ ਦੀ ਬਜਾਏ ਉਹ ਸੜਕ ਤੇ ਆਣ ਖਲੋਂਦਾ।
ਜਿਹੜੇ ਚੈਂਬਰ ਬਣੇ ਸੀ, ਉਹ ਚੈਂਬਰ ਵੀ ਬੰਦ ਕਰ ਲਏ ਆ ਤੇ ਜਿਹੜੀਆਂ ਟਾਈਲਾਂ ਕਾਰਪੋਰੇਸ਼ਨ ਵੱਲੋਂ ਲੱਗੀਆਂ ਸੀ, ਉਹ ਵੀ ਮੈਂ ਕਹਿੰਦਾ ਕਾਰਪੋਰੇਸ਼ਨ ਦੀ ਮਿਲੀ ਭੁਗਤੀ ਦੇ ਨਾਲ ਹੀ ਉਹ ਟਾਈਲਾਂ ਵੀ ਪੱਟ-ਪੱਟ ਕੇ ਫੁੱਟ-ਫੁੱਟ ਉੱਚੀਆਂ ਕਰਤੀਆਂ ਨੇ। ਜਦੋਂ ਬਰਸਾਤ ਹੁੰਦੀ ਆ, ਅਸੀਂ ਵੇਖਦੇ ਆ ਫਾਟਕ ਤੋਂ ਲੈ ਕੇ ਚੌਂਕ ਤੱਕ ਦੇ ਵਿੱਚ ਉਹ ਲੋਕ ਹੈਰਾਨ ਨੇ ਇੱਥੋਂ ਵੀ ਕਿੱਦਾਂ ਤੁਸੀਂ ਜੀ ਰਹੇ ਜੇ, ਕਿੱਦਾਂ।
ਬਾਰੇ ਮੈਂ ਰਿਕੁਐਸਟ ਕਰੂੰਗਾ ਸਰਕਾਰ ਅੱਗੇ ਵੀ ਇੱਕ ਚੱਕਰ ਕਾਰਪੋਰੇਸ਼ਨ ਵਾਲੇ ਜ਼ਰੂਰ ਮਾਰਨ। ਕੋਟ ਖਾਲਸਾ ਚੌਂਕ, ਨਾਨਕਪੁਰੇ ਨੂੰ ਜਾਂਦੀ ਸੜਕ, ਥਾਂਦਿਆਂ ਨੂੰ ਜਾਂਦੀ ਬੋੜੀ ਸਾਹਿਬ ਵਾਲੀ ਸੜਕ ਤੇ ਇੰਨੇ ਕੁ ਕਬਜ਼ੇ ਹੋਏ ਪਏ ਆ ਕਿ ਸਾਰੇ ਕੋਟ ਖਾਲਸਾ ਨਿਵਾਸੀ ਬਹੁਤ ਜ਼ਿਆਦਾ ਪਰੇਸ਼ਾਨ ਆ।
ਤੁਸੀਂ ਦੇਖ ਰਹੇ ਹੋ Azad Lok Channel, ਮੈਂ ਹਾਂ ਤੁਹਾਡਾ ਆਪਣਾ ਸੁਰਿੰਦਰ ਸਹੋਤਾ। ਅੱਜ ਅਸੀਂ ਖੜੇ ਹਾਂ ਕੋਟ ਖਾਲਸਾ ਦੇ ਇਸ ਰੋਡ ਦੇ ਉੱਤੇ, ਜਿੱਥੇ ਕਿ ਤੁਸੀਂ ਦੇਖ ਰਹੇ ਹੋ ਕਿ ਜਿਹੜਾ ਸੜਕਾਂ ਦੇ ਉੱਤੇ ਜਿਹੜਾ ਪਾਣੀ ਖਲੋਤਾ ਹੋਇਆ ਹੈ। ਪਾਣੀ ਖਲੋਣ ਦਾ ਵੱਡਾ ਜਿਹੜਾ ਕਾਰਨ ਹੈ ਕਿ ਜਦੋਂ ਵੀ ਬਰਸਾਤ ਆਉਂਦੀ ਹੈ ਤਾਂ ਪਾਣੀ ਰੁਕ ਜਾਂਦਾ ਹੈ, ਪਰ ਪਾਣੀ ਦੀ ਨਿਕਾਸੀ ਨਾ ਹੋਣ ਦੇ ਕਾਰਨ ਜਿਹੜਾ ਇਹ ਪਾਣੀ ਸੜਕ ਦੇ ਉੱਤੇ ਖਲੋਂਦਾ ਹੈ, ਸੜਕ ਟੁੱਟ ਜਾਂਦੀ ਹੈ ਤੇ ਸੜਕਾਂ ਦੇ ਵਿੱਚ ਟੋਏ ਪਏ ਹੋਏ ਨੇ। ਤੁਸੀਂ ਦੇਖ ਰਹੇ ਹੋ ਕਿ ਇਸ ਰੋਡ ਦੇ ਉੱਤੇ ਜਿਹੜੀਆਂ ਸਾਈਡ ਦੇ ਉੱਤੇ ਫੁੱਟਪਾਥ ਬਣੇ ਨੇ, ਉੱਥੇ ਆਮ ਜਿਹੜੇ ਦੁਕਾਨਦਾਰ ਨੇ ਉਹਨਾਂ ਦੇ ਵੱਲੋਂ ਕੀ ਕੀਤਾ ਗਿਆ ਹੈ ਕਿ ਜਿਹੜੀਆਂ ਟਾਈਲਾਂ ਨੇ ਉਹਨਾਂ ਨੂੰ ਪੁੱਟ ਕੇ ਉੱਚਾ ਕਰ ਲਿੱਤਾ ਗਿਆ ਹੈ ਤੇ ਜਿਹੜੇ ਇੱਥੇ ਚੈਂਬਰ ਬਣੇ ਸੀ ਉਸ ਪਾਣੀ ਦੇ ਨਿਕਾਸੀ ਲਈ, ਉਹ ਬੰਦ ਕਰ ਦਿੱਤੇ ਗਏ ਨੇ। ਬੀਤੇ ਦਿਨੀਂ ਮਾਨਯੋਗ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਵੱਲੋਂ ਇੱਕ ਜਿਹੜਾ ਹੁਕਮ ਜਾਰੀ ਕੀਤਾ ਜਾਂਦਾ ਹੈ ਕਿ ਜਿਹੜਾ ਵੀ ਕੋਈ ਦੁਕਾਨਦਾਰ ਆਪਣੀ ਦੁਕਾਨ ਦੇ ਬਾਹਰ ਜਿਹੜਾ ਫੁੱਟਪਾਥ ਹੈ ਉਹਦੇ ਉੱਪਰ ਕਿਸੇ ਵੀ ਤਰ੍ਹਾਂ ਦਾ ਕੋਈ ਜਿਹੜਾ ਆਪਣੀ ਕੋਈ ਰੇਹੜੀ ਫੜ੍ਹੀ ਜਾਂ ਵਾਧਾ ਕਰਦਾ ਹੈ ਤਾਂ ਉਹਦੇ ਉੱਤੇ ਕਾਰਵਾਈ ਹੋਵੇਗੀ। ਪਰ ਦੇਖਿਆ ਜਾਵੇ ਤਾਂ ਇਹ ਜਿਹੜੀਆਂ ਗੱਲਾਂ ਨੇ, ਇਹ ਜਿਹੜੇ ਹੁਕਮ ਨੇ, ਕਾਗਜ਼ਾਂ ਵਿੱਚ ਹੀ ਨਜ਼ਰ ਆ ਰਹੇ ਨੇ। ਤੁਸੀਂ ਦੇਖ ਰਹੇ ਹੋ ਕਿ ਇਸ ਰੋਡ ਦੇ ਉੱਤੇ ਜਿਹੜਾ ਹੈ ਉਹ ਸ਼ਰੇਆਮ ਜਿਹੜਾ ਇੱਕ ਲੰਘਣ ਦੇ ਲਈ ਫੁੱਟਪਾਥ ਹੈ, ਉਹਦੇ ਉੱਤੇ ਵੀ ਜਿਹੜਾ ਲੋਕਾਂ ਨੇ ਕਬਜ਼ੇ ਕੀਤੇ ਹੋਏ ਨੇ। ਮੈਂ ਪ੍ਰਸ਼ਾਸਨ ਤੋਂ ਪੁੱਛਣਾ ਚਾਹੁੰਦਾ ਕਿ ਇਹ ਜਿਹੜਾ ਚੈਂਬਰ ਬੰਦ ਨੇ, ਇਹ ਜਿਹੜਾ ਪਾਣੀ ਸੜਕਾਂ ਦੇ ਉੱਤੇ ਖਲੋਤਾ ਹੋਇਆ ਹੈ, ਇਹਦਾ ਜ਼ਿੰਮੇਵਾਰ ਕੌਣ ਹੈ? ਆਖਰ ਕਿਉਂ ਨਹੀਂ ਪ੍ਰਸ਼ਾਸਨ ਇਸ ਪਾਸੇ ਧਿਆਨ ਦਿੰਦਾ? ਅਕਸਰ ਹੀ ਅਸੀਂ ਦੇਖਦੇ ਹਾਂ ਕਿ ਜਦੋਂ ਕਿਤੇ ਵੀ ਕੋਈ ਨਜਾਇਜ਼ ਬਿਲਡਿੰਗ ਬਣਦੀ ਹੈ ਜਾਂ ਕਿਸੇ ਦੇ ਵੱਲੋਂ ਨਕਸ਼ਾ ਪਾਸ ਨਹੀਂ ਕਰਾਇਆ ਜਾਂਦਾ, ਤਾਂ ਸਾਡੇ ਨਗਰ ਨਿਗਮ ਦੇ ਅਧਿਕਾਰੀ ਜਾਂ ਐਮਟੀਪੀ ਡਿਪਾਰਟਮੈਂਟ ਦੇ ਅਧਿਕਾਰੀ ਉੱਥੇ ਪਹੁੰਚਦੇ ਨੇ ਔਰ ਉਹਨਾਂ ਦੇ ਉੱਤੇ ਜੁਰਮਾਨਾ ਲਗਾਉਂਦੇ ਨੇ, ਉਹਨਾਂ ਤੇ ਕਾਰਵਾਈ ਕਰਦੇ ਨੇ। ਪਰ ਜਦੋਂ ਆਮ ਲੋਕ, ਤੁਸੀਂ ਦੇਖ ਰਹੇ ਹੋ ਕਿ ਕਿੰਨੀ ਪਰੇਸ਼ਾਨੀ ਦੇ ਵਿੱਚ ਨੇ, ਕਿੱਦਾਂ ਇਸ ਗੰਦਗੀ ਭਰੇ ਜਿਹੜਾ ਇਲਾਕੇ ਚੋਂ ਲੰਘ ਕੇ ਆ ਰਹੇ ਨੇ ਇਸ ਪਾਣੀ ਦੇ ਵਿੱਚੋਂ, ਤਾਂ ਉਸ ਦੇ ਵਾਸਤੇ ਪ੍ਰਸ਼ਾਸਨ ਕਿਉਂ ਨਹੀਂ ਕੋਈ ਕਾਰਵਾਈ ਕਰ ਰਿਹਾ? ਸੋ ਇਸ ਮਸਲੇ ਤੇ ਗੱਲ ਕਰਨ ਲਈ ਸਾਡੇ ਨਾਲ ਨੇ ਸੀਨੀਅਰ ਅਕਾਲੀ ਆਗੂ ਸਰਦਾਰ ਚਤਰਜੀਤ ਸਿੰਘ ਲਾਡੀ, ਜਿਨ੍ਹਾਂ ਨੂੰ ਬਾਦਲ ਸਾਹਿਬ ਵੀ ਕਿਹਾ ਜਾਂਦਾ ਹੈ। ਸੋ ਬਾਦਲ ਸਾਹਿਬ, ਇਹ ਜਿਹੜਾ ਮਸਲਾ ਹੈ ਕਿ ਆਮ ਜਿਹੜੇ ਦੁਕਾਨਦਾਰ ਨੇ ਉਹਨਾਂ ਵੱਲੋਂ ਜਿਹੜਾ ਫੁੱਟਪਾਥ ਹੈ ਉਹ ਟਾਈਲਾਂ ਉੱਚੀਆਂ ਕਰਕੇ ਤੇ ਜਿਹੜਾ ਇੱਕ ਚੈਂਬਰ ਬਣਾਏ ਗਏ ਸੀ ਪਾਣੀ ਦੀ ਨਿਕਾਸੀ ਲਈ, ਉਹ ਬੰਦ ਕਰ ਦਿੱਤੇ ਗਏ ਨੇ ਤੇ ਆਮ ਲੋਕਾਂ ਦਾ ਜਿਹੜਾ ਲੰਘਣਾ ਹੈ ਬਹੁਤ ਮੁਸ਼ਕਲ ਹੈ। ਤੁਸੀਂ ਕੀ ਕਹਿਣਾ ਚਾਹੁੰਦੇ?
ਵੇਖੋ ਜੀ, ਇਹ ਤੇ ਦੁਕਾਨਦਾਰਾਂ ਨੂੰ ਆਪ ਸਮਝ ਚਾਹੀਦੀ ਆ ਵੀ ਟ੍ਰੈਫਿਕ ਇੰਨੀ ਕੁ ਹੋ ਜਾਂਦੀ ਆ, ਕਿਉਂਕਿ ਪਿੱਛੇ ਥਾਂਦੇ ਪਤਾਹਪੁਰ ਤੋਂ ਹੀ ਸਾਰੇ ਵਹੀਕਲ ਇੱਧਰੋਂ ਦੀ ਲੰਘਦੇ ਆ ਕੋਟ ਖਾਲਸਾ ਚੌਂਕ ਥਾਣੀ। ਉਸ ਤੋਂ ਬਾਅਦ ਜੋ ਸ਼ਾਮ ਦਾ ਟਾਈਮ ਹੁੰਦਾ 5 ਵਜੇ, ਸਬਜ਼ੀ ਵਾਲੀਆਂ ਰੇਹੜੀਆਂ ਆਪਣੀ ਰੋਜੀ ਰੋਟੀ ਕਮਾਉਣ ਵਾਸਤੇ ਉਹ ਚੌਂਕ ਦੇ ਵਿੱਚ ਇੰਨਾ ਕੁ ਰਸ਼ ਕਰ ਦਿੰਦੇ ਆ ਔਰ ਸਪੀਕਰ ਲਾਏ ਹੁੰਦੇ ਆ ਕਿ ਆਉਣ ਜਾਣ ਵਾਲੇ ਨੂੰ ਇੱਕ ਦੂਜੇ ਦੀ ਕੋਈ ਗੱਲ ਹੀ ਨਹੀਂ ਸੁਣਦੀ। ਤੇ ਇਹ ਦੁਕਾਨਦਾਰਾਂ ਨੇ ਇੰਨਾ ਕੁ ਬੁਰਾ ਹਾਲ ਕੀਤਾ ਕਿ ਫੁੱਟਪਾਥਾਂ ਤੇ ਕਬਜ਼ਾ ਕੀਤਾ ਔਰ ਫੁੱਟਪਾਥਾਂ ਦੇ ਸਮਾਨ ਤੇ ਜਿਹੜਾ ਲਾਇਆ ਲਾਇਆ, ਪੈਦਲ ਲੰਘਣ ਵਾਲਿਆਂ ਨੂੰ ਬਹੁਤ ਮੁਸ਼ਕਲ ਆ। ਉਸ ਤੋਂ ਬਾਅਦ ਇਹਨਾਂ ਨੇ ਫੁੱਟਪਾਥ ਇੰਨੇ ਕੁ ਉੱਚੇ ਕਰਤੇ ਆ ਕਿ ਜਿਹੜੇ ਚੈਂਬਰ ਆ ਸਰਕਾਰ ਨੇ ਬਣਾਏ ਪਾਣੀ ਦੀ ਨਿਕਾਸੀ ਵਾਸਤੇ ਮੀਂਹ ਤੋਂ ਬਾਅਦ, ਉਹ ਪਾਣੀ ਦੀ ਨਿਕਾਸੀ ਨਹੀਂ ਹੁੰਦੀ, ਕਿਉਂਕਿ ਚੈਂਬਰ 'ਚ ਪਾਣੀ ਜਾਊਗਾ ਨਹੀਂ ਤਾਂ ਨਿਕਾਸੀ ਕਿੱਥੋਂ ਹੋ ਜਾਊਗੀ? ਉਹ ਸਾਰਾ ਪਾਣੀ ਜਿਹੜਾ ਫੁੱਟਪਾਥਾਂ ਦੀ ਬਜਾਏ ਉਹ ਸੜਕ ਤੇ ਆਣ ਖਲੋਂਦਾ। ਸੜਕ ਤੇ ਖਲੋਣ ਕਰਕੇ ਉਹ ਸਾਰੀ ਸੜਕ ਹੀ ਤਕਰੀਬਨ ਹੁਣ ਤੇ ਟੁੱਟ ਹੀ ਗਈ ਆ। ਕੋਟ ਖਾਲਸਾ ਫਾਟਕ ਤੋਂ ਲੈ ਕੇ ਪੈਟਰੋਲ ਪੰਪ ਤੱਕ ਇੰਨਾ ਬੁਰਾ ਹਾਲ ਹੁੰਦਾ ਭਾਜੀ, ਕਿਸੇ ਵੇਲੇ ਬੱਚੇ ਜਦੋਂ ਐਕਟਿਵਾ ਤੇ ਸਕੂਲ ਜਾਂਦੇ ਆ ਤੇ ਉਹ ਵਿੱਚ ਡਿੱਗ ਪੈਂਦੇ ਆ। ਜੇ ਕਾਰ ਬ੍ਰੇਕ ਜਾਂ ਆਟੋ ਬ੍ਰੇਕ ਮਾਰ ਦਿੰਦਾ ਤੇ ਪੈਰ ਲਾਉਣ ਨੂੰ ਕਿਤੇ ਜਗ੍ਹਾ ਨਹੀਂ, ਕਿਉਂਕਿ ਫੁੱਟਪਾਥ ਉੱਚੇ ਬਹੁਤ ਜ਼ਿਆਦੇ, ਪਾਣੀ ਸਾਰਾ ਸੜਕ ਤੇ ਖਲੋਤਾ ਹੁੰਦਾ। ਇਹਦੇ ਬਾਰੇ ਮੈਂ ਰਿਕੁਐਸਟ ਕਰੂੰਗਾ ਸਰਕਾਰ ਅੱਗੇ ਵੀ ਇੱਕ ਚੱਕਰ ਕਾਰਪੋਰੇਸ਼ਨ ਵਾਲੇ ਜ਼ਰੂਰ ਮਾਰਨ। ਕੋਟ ਖਾਲਸਾ ਚੌਂਕ, ਨਾਨਕਪੁਰੇ ਨੂੰ ਜਾਂਦੀ ਸੜਕ, ਥਾਂਦਿਆਂ ਨੂੰ ਜਾਂਦੀ ਬੋੜੀ ਸਾਹਿਬ ਵਾਲੀ ਸੜਕ ਤੇ ਇੰਨੇ ਕੁ ਕਬਜ਼ੇ ਹੋਏ ਪਏ ਆ ਕਿ ਸਾਰੇ ਕੋਟ ਖਾਲਸਾ ਨਿਵਾਸੀ ਬਹੁਤ ਜ਼ਿਆਦਾ ਪਰੇਸ਼ਾਨ ਆ।
ਪ੍ਰਧਾਨ ਜੀ, ਲੱਗਦਾ ਨਹੀਂ ਕਿ ਇਹ ਜਿਹੜਾ ਇਹ ਰਸਤਾ ਆਉਂਦਾ ਹੈ, ਇਹ ਇਤਿਹਾਸਿਕ ਗੁਰਦੁਆਰਾ ਜਿਹੜਾ ਬੋੜੀ ਸਾਹਿਬ ਹੈ, ਉਧਰ ਨੂੰ ਜਾਂਦਾ ਹੈ? ਬਹੁਤ ਸਾਰੇ ਬਾਹਰੋਂ ਵੀ ਸ਼ਰਧਾਲੂ ਜਿਹੜੇ ਨਤਮਸਤਕ ਹੋਣ ਲਈ ਆਉਂਦੇ ਨੇ, ਪਰ ਜਦੋਂ ਉਹ ਇਹੋ ਜਿਹੇ ਰਸਤੇ ਨੂੰ ਦੇਖਦੇ ਨੇ ਜਾਂ ਇਹ ਟ੍ਰੈਫਿਕ ਦੇ ਵਿੱਚ ਫਸਦੇ ਨੇ, ਤਾਂ ਬਹੁਤ ਉਹਨਾਂ ਨੂੰ ਜਿਹੜਾ ਪਰੇਸ਼ਾਨੀ ਆਉਂਦੀ ਹੈ।
ਦੇਖੋ ਜੀ, ਸ਼ਰਧਾਲੂ ਤੇ ਬਹੁਤ ਹੀ ਉਤਸ਼ਾਹ ਦੇ ਨਾਲ ਦੂਰੋਂ ਦੁਰਾਡਿਆਂ ਦੇਸਾਂ ਪ੍ਰਦੇਸਾਂ ਤੋਂ ਆਉਂਦੇ ਆ, ਪਰ ਜਦੋਂ ਹਾਲਾਤ ਵੇਂਹਦੇ ਨਾ ਚੌਂਕ ਦੇ ਕੋਟ ਖਾਲਸਾ ਦੇ, ਤੇ ਮੇਰੇ ਹਿਸਾਬ ਨਾਲ ਉਹ ਆਂਦੇ ਵੀ ਕੋਈ ਹੋਰ ਰਸਤਾ ਨਹੀਂ ਹੈਗਾ। ਸਾਡੇ ਵਰਗੇ ਬੰਦਿਆਂ ਨੂੰ ਖਲੋ ਕੇ ਪੁੱਛਦੇ ਵੀ ਭਾਜੀ, ਕੋਈ ਹੋਰ ਰਸਤਾ ਹੈਗਾ, ਵੀ ਜੇ ਅਸੀਂ ਫਾਟਕ ਦੀ ਗ੍ਰਿਪ ਚੋਂ ਨਿਕਲ ਕੇ ਆਏ ਆ, ਕਿਉਂਕਿ ਫਾਟਕ 15-20 ਮਿੰਟ, 15-20 ਮਿੰਟ ਬਾਅਦ ਬੰਦ ਹੁੰਦਾ ਤੇ ਅੱਧਾ ਘੰਟਾ ਘੱਟੋ ਘੱਟ ਰਹਿੰਦਾ। ਔਰ ਲੋਕੀ ਚਲੋ ਉਹਨਾਂ ਦੀ ਮਜਬੂਰੀ ਆ ਕਿ ਉਹ ਦੋਵੇਂ ਪਾਸੇ ਖਲੋ ਜਾਂਦੇ ਸਕੂਟਰਾਂ ਵਾਲੇ, ਉਹਦੇ ਕਰਕੇ ਇੰਨੀ ਕੁ ਪਰੇਸ਼ਾਨੀ ਹੁੰਦੀ ਆ। ਤੇ ਜਿਹੜੇ ਸ਼ਰਧਾਲੂ ਆਉਂਦੇ ਆ ਭਾਜੀ, ਉਹ ਫਿਰ ਰਾਹ ਹੋਰ ਨਾ ਹੋਣ ਕਰਕੇ ਕੋਟ ਖਾਲਸਾ ਥਾਣੀ ਆਉਣਾ ਪੈਂਦਾ। ਵੀਰਵਾਰ ਨੂੰ ਤੇ ਇੱਥੇ ਲੰਘਣ ਜੋਗੀ ਜਗ੍ਹਾ ਨਹੀਂ ਹੁੰਦੀ, ਕਿਉਂਕਿ ਬੋੜੀ ਸਾਹਿਬ ਵੀਰਵਾਰ ਬਹੁਤ ਜ਼ਿਆਦਾ ਸੰਗਤ ਆਉਂਦੀ ਆ। ਤੇ ਪਬਲਿਕ ਨੂੰ ਵੀ ਰਿਕੁਐਸਟ ਆ ਕਿ ਜਿਹੜੇ ਆਪਾਂ ਫੁੱਟਪਾਥ ਉੱਚੇ ਕੀਤੇ ਆ, ਉਹ ਸੜਕ ਦੇ ਬਰਾਬਰ ਕਰੋ ਤੇ ਜਿਹੜੀ ਪਾਣੀ ਦੀ ਨਿਕਾਸੀ ਹੋਵੇ ਤੇ ਲੋਕਾਂ ਦੇ ਪੈਦਲ ਆਉਣ ਜਾਣ ਦੀ ਸੁਵਿਧਾ ਹੋਵੇ। ਇਹਦੇ ਨਾਲ ਹੀ ਕੋਟ ਖਾਲਸਾ ਦੀ ਸ਼ੋਭਾ ਵੱਧਦੀ ਭਾਜੀ, ਕਿਸੇ ਨੂੰ ਤਾਂ ਕੋਈ ਫਰਕ ਨਹੀਂ ਪੈਣਾ। ਬਾਹਰੋਂ ਆਇਆ ਲੋਕਾਂ ਨੂੰ ਫਰਕ ਪੈਂਦਾ, ਜਾਂ ਅਸੀਂ ਜਿਹੜੇ ਰੂਟੀਨ ਚ ਰਹਿੰਦੇ ਆ, ਰੋਜ਼ ਦੀ ਆਵਾਜਾਈ ਆ, ਉਹ ਪਾਣੀ ਹੋਣ ਕਰਕੇ ਬਹੁਤ ਹੀ ਮਾੜਾ ਹਾਲ ਆ ਤੇ ਪ੍ਰਸ਼ਾਸਨ ਨੂੰ ਇਹਦੇ ਬਾਰੇ ਕੁਝ ਸੋਚਣਾ ਚਾਹੀਦਾ।
ਸੋ ਇਸ ਮਸਲੇ ਤੇ ਗੱਲ ਕਰਨ ਲਈ ਸਾਡੇ ਨਾਲ ਨੇ ਸੀਨੀਅਰ ਕਾਂਗਰਸੀ ਆਗੂ ਤੇ ਨੰਬਰਦਾਰ ਸਰਦਾਰ ਸਵਿੰਦਰ ਸਿੰਘ ਸੱਤ ਜੀ। ਅਸੀਂ ਉਹਨਾਂ ਨਾਲ ਗੱਲ ਕਰਾਂਗੇ। ਹਾਂਜੀ ਸੱਤ ਜੀ, ਇਹ ਜਿਹੜਾ ਮਸਲਾ ਹੈ ਤੁਹਾਡੇ ਕੋਟ ਖਾਲਸਾ ਇਲਾਕੇ ਦਾ ਕਿ ਸੜਕ ਦੇ ਉੱਤੇ ਪਾਣੀ ਖਲੋਤਾ ਹੋਇਆ ਹੈ ਔਰ ਜਿਹੜੇ ਇੱਕ ਸਰਕਾਰ ਨੇ ਚੈਂਬਰ ਬਣਾਏ ਸੀ ਪਾਣੀ ਦੇ ਨਿਕਾਸੀ ਲਈ, ਉਹ ਦੁਕਾਨਦਾਰਾਂ ਦੇ ਵੱਲੋਂ ਜਿਹੜੀਆਂ ਟਾਈਲਾਂ ਪੁੱਟ ਕੇ ਉੱਚੀਆਂ ਕਰ ਦਿੱਤੀਆਂ ਗਈਆਂ ਨੇ ਤੇ ਚੈਂਬਰ ਬੰਦ ਹੋ ਗਏ ਨੇ। ਤੁਸੀਂ ਇਸ ਮਸਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਵੇਖੋ ਜੀ, ਪ੍ਰਸ਼ਾਸਨ ਨੂੰ ਪਹਿਲਾਂ ਵੀ ਕਾਫੀ ਵਾਰੀ ਬੇਨਤੀ ਕਰ ਚੁੱਕੇ ਹਾਂ ਔਰ ਜਿਹੜੇ ਸਾਥੀ ਸਾਡੇ ਰੋਡ ਦੇ ਉੱਤੇ, ਚਾਹੇ ਉਹ ਮਕਾਨ ਮਾਲਕ ਨੇ, ਚਾਹੇ ਉਹ ਦੁਕਾਨਦਾਰ ਨੇ, ਪਹਿਲਾਂ ਤੇ ਇੱਕ ਫੁੱਟਪਾਥ ਸਾਰੇ ਮੱਲ ਕੇ ਉਹਨਾਂ ਨੇ ਲੋਕਾਂ ਦਾ ਰਾਹ ਲੰਘਣਾ ਵੀ ਜਿਹੜਾ ਉਹ ਮੁਹਾਲ ਹੋਇਆ ਵਾ। ਦੂਜੀ ਗੱਲ, ਅਸੀਂ ਸੜਕ ਨਹੀਂ ਸੜਕ ਨਹੀਂ ਸਮਝੀ, ਅਸੀਂ ਤਾਂ ਉਹਨੂੰ ਨਹਿਰ ਬਣਾ ਲਿਆ। ਜਿਹੜੇ ਚੈਂਬਰ ਬਣੇ ਸੀ, ਉਹ ਚੈਂਬਰ ਵੀ ਬੰਦ ਕਰ ਲਏ ਆ ਤੇ ਜਿਹੜੀਆਂ ਟਾਈਲਾਂ ਕਾਰਪੋਰੇਸ਼ਨ ਵੱਲੋਂ ਲੱਗੀਆਂ ਸੀ, ਉਹ ਵੀ ਮੈਂ ਤਾਂ ਕਹਿੰਦਾ ਕਾਰਪੋਰੇਸ਼ਨ ਦੀ ਮਿਲੀ ਭੁਗਤੀ ਦੇ ਨਾਲ ਹੀ ਉਹ ਟਾਈਲਾਂ ਵੀ ਪੱਟ-ਪੱਟ ਕੇ ਫੁੱਟ-ਫੁੱਟ ਉੱਚੀਆਂ ਕਰਤੀਆਂ ਨੇ। ਜਦੋਂ ਬਰਸਾਤ ਹੁੰਦੀ ਆ, ਅਸੀਂ ਵੇਖਦੇ ਹਾਂ ਫਾਟਕ ਤੋਂ ਲੈ ਕੇ ਚੌਂਕ ਤੱਕ ਦੇ ਵਿੱਚ ਉਹ ਲੋਕ ਹੈਰਾਨ ਨੇ ਇੱਥੋਂ ਵੀ ਕਿੱਦਾਂ ਤੁਸੀਂ ਜੀ ਰਹੇ ਜੇ, ਕਿੱਦਾਂ ਲੰਘ ਰਹੇ ਜੇ। ਮੈਂ ਨਾ ਵੀ ਬਹੁਤ ਹੀ ਮਾੜਾ ਹਾਲ ਹੈ ਉਹ ਸਾਡੇ ਕਾਰਪੋਰੇਸ਼ਨ ਦੀ ਅਣਗਹਿਲੀ, ਕਿਉਂਕਿ ਜਦੋਂ ਦੀ ਕਾਰਪੋਰੇਸ਼ਨ ਬਣੀ ਆ, ਸਾਡੇ ਕੋਈ ਸੀਵਰ ਪ੍ਰਣਾਲੀ ਦਾ ਕੋਈ ਹਾਲ ਨਹੀਂ, ਕੋਈ ਪੀਣ ਵਾਲੇ ਪਾਣੀ ਦਾ ਕੋਈ ਹਾਲ ਨਹੀਂ, ਕੋਈ ਕੂੜਾ ਚੁੱਕਣ ਦਾ ਕੋਈ ਹਾਲ ਨਹੀਂ, ਥਾਂ ਥਾਂ ਗੰਦਗੀ ਦੇ ਢੇਰ ਲੱਗੇ, ਬੁਰੇ ਹਾਲ ਨੇ। ਸੋ ਅਸੀਂ ਇਹੋ ਹੀ ਬੇਨਤੀ ਕਰਦੇ ਹਾਂ ਵੀ ਜੋ ਅਸਲੀਅਤ ਆ, ਉਹ ਟਾਈਲਾਂ ਨੂੰ ਪੁੱਟ ਕੇ ਦੁਬਾਰਾ ਸਹੀ ਕੀਤਾ ਜਾਏ। ਜਿੱਥੇ ਚੈਂਬਰ ਨੇ, ਚੈਂਬਰਾਂ ਨੂੰ ਪਾਣੀ ਨੂੰ ਰਾਹ ਮਿਲੂ ਤੇ ਪਾਣੀ ਨਿਕਲਣਾ। ਉਹ ਚੈਂਬਰ ਵੀ ਅਸੀਂ ਬੰਦ ਕਰ ਦਿੱਤੇ ਆ ਤੇ ਜਿਹੜੇ ਉਹ ਟਾਈਲਾਂ ਵੀ ਪੁੱਟ ਪੁੱਟ ਕੇ ਉੱਚੀਆਂ ਕਰ ਲਈਆਂ ਨੇ, ਉਹਨਾਂ ਨੂੰ ਬਿਲਕੁਲ ਦਰੁਸਤ ਕਰਨਾ ਚਾਹੀਦਾ। ਇਸ ਗੱਲ ਦੇ ਬਾਰੇ ਕਾਰਪੋਰੇਸ਼ਨ ਨੂੰ, ਪ੍ਰਸ਼ਾਸਨ ਸਾਰਿਆਂ ਨੂੰ ਧਿਆਨ ਦੇਣਾ ਚਾਹੀਦਾ।
ਸਰ ਜੀ, ਐਮਐਲਏ ਸਾਹਿਬ ਤਾਂ ਕਹਿੰਦੇ ਨੇ, ਬੜੇ ਦਾਅਵੇ ਕਰਦੇ ਨੇ ਕਿ ਹਲਕੇ ਦੇ ਵਿੱਚ ਮੈਂ ਬਹੁਤ ਜੰਗੀ ਪੱਧਰ ਤੇ ਕੰਮ ਕਰ ਰਿਹਾ ਔਰ ਅਸੀਂ ਦੇਖਦੇ ਹਾਂ ਕਿ ਭਗਵੰਤ ਮਾਨ ਸਾਹਿਬ ਵੀ ਕਹਿੰਦੇ ਆ ਕਿ ਸਾਡੀ ਸਰਕਾਰ ਦੇ ਵਿੱਚ ਕਿਸੇ ਤਰ੍ਹਾਂ ਦੀ ਜਨਤਾ ਨੂੰ ਕੋਈ ਵੀ ਪਰੇਸ਼ਾਨੀ ਨਹੀਂ ਆ। ਪਰ ਜ਼ਮੀਨੀ ਪੱਧਰ ਤਾਂ ਦੇਖੀਏ ਤਾਂ ਸਾਰੇ ਵਾਅਦੇ, ਸਾਰੀਆਂ ਗੱਲਾਂ ਜਿਹੜੀਆਂ ਉਹ ਸਿਰਫ ਜਿਹੜੀ ਕਾਗਜ਼ਾਂ ਦੇ ਵਿੱਚ ਹੀ ਨਜ਼ਰ ਆਉਂਦੀਆਂ ਨੇ।
ਦੇਖੋ, ਜਿਹੜੀ ਸੀਐਮ ਸਾਹਿਬ ਨੇ ਉਹ ਗੱਲਾਂ ਕਰਦੇ ਨੇ, ਚਾਹੇ ਸਾਡੇ ਐਮਐਲਏ ਸਾਹਿਬ, ਚਾਹੇ ਹੋਰ ਸਾਡੇ ਜਿਹੜੇ ਮੁੱਖ ਅਫਸਰ ਸਾਹਿਬਾਨ ਔਰ ਮੁੱਖ ਮੋਤਬਰ ਜੋ ਗੱਲਾਂ ਕਰਦੇ ਨੇ, ਉਹ ਗੱਲੀਂ ਬਾਤੀਂ ਨੇ। ਔਰ ਜੋ ਮੌਕੇ ਦੇ ਹਾਲਾਤ ਨੇ, ਜੋ ਜਨਤਾ ਸੰਤਾਪ ਹੰਢਾ ਰਹੀ ਆ, ਤੁਹਾਡੇ ਸਾਹਮਣੇ ਹੀ ਨੇ। ਆ ਬਰਸਾਤ ਲੰਘੀ ਆ, ਹੁਣ ਵੀ ਬਰਸਾਤ ਪੈ ਰਹੀ ਆ। ਆ ਸਾਡੇ ਕੋਟ ਖਾਲਸਾ ਤੋਂ ਲੈ ਕੇ ਆਹ ਸਾਡੇ ਸਾਰੇ ਫਿਰਨੀ ਦੇ ਚਾਰ ਚੁਫੇਰੇ ਘੁੰਮ ਲਓ, ਮੈਂ ਨਾ ਬਿਮਾਰੀ ਦਾ ਹੀ ਘਰ ਆ। ਇੰਨਾ ਬੁਰਾ ਹਾਲ ਆ, ਬੰਕੇ ਦਿਹਾੜੇ ਨੇ, ਇੱਥੋਂ ਕੋਈ ਸਹੀ ਸਵਾਏ ਰੁਮਾਲ ਤੋਂ ਬੰਨ੍ਹ ਕੇ ਉਹ ਸਾਈਡ ਤੋਂ ਲੰਘ ਨਹੀਂ ਸਕਦਾ। ਇੰਨੇ ਕੂੜੇ ਦੇ ਕੁੱਤੇ ਮਰੇ ਨੇ, ਗੰਦਗੀ ਦੇ ਢੇਰ ਲੱਗੇ ਨੇ। ਪਤਾ ਨਹੀਂ ਪ੍ਰਸ਼ਾਸਨ ਕਿੱਥੇ, ਇਹਨਾਂ ਦੀ ਸਰਕਾਰ ਕਿੱਥੇ, ਸਾਡਾ ਯੁੱਧ ਨਸ਼ਿਆਂ ਵਿਰੁੱਧ ਥਾਂ ਥਾਂ ਸਮੈਕੀਏ ਪਏ ਨੇ, ਸਮੈਕ ਵਿਕ ਰਹੀ ਆ। ਇਹ ਸਰਕਾਰ ਦੀਆਂ ਗੱਲਾਂ ਉੱਪਰਲੇ ਲੈਵਲ ਤੱਕ ਆ, ਇੱਥੇ ਥੱਲੇ ਲੈਵਲ ਤੇ ਕੋਈ ਗੱਲ ਨਹੀਂ ਹੈਗੀ।
ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ ਤੁਸੀਂ?
ਦੇਖੋ ਜੀ, ਅਸੀਂ ਬੇਨਤੀ ਇਹੋ ਕਰਦੇ ਹਾਂ, ਜਿੱਥੇ ਡਿਵੈਲਪਮੈਂਟ ਵੱਲ ਧਿਆਨ ਦੇਣ ਦੀ ਲੋੜ ਆ, ਜਿੱਥੇ ਜੋ ਮੁੱਖ ਲੋਕਾਂ ਦੀਆਂ ਸਹੂਲਤਾਂ ਨੇ, ਖਾਸ ਕਰਕੇ ਪੀਣ ਵਾਲਾ ਪਾਣੀ, ਔਰ ਜਿੱਥੇ ਜੋ ਕੂੜੇ ਦੇ ਹਾਲਾਤ ਨੇ, ਲੋਕ ਗੰਦਗੀ ਦੇ ਢੇਰ ਨੇ, ਉਹਨਾਂ ਨੂੰ ਚੁਕਾਇਆ ਜਾਵੇ। ਔਰ ਜਿਹੜੇ ਆਹ ਸੀਵਰ ਦੀਆਂ ਜਿਹੜੀਆਂ ਰੋਡ ਗੁੱਲੀਆਂ ਬੰਦ ਨੇ, ਚੈਂਬਰ ਬੰਦ ਨੇ, ਉਹਨਾਂ ਨੂੰ ਖੁਲਵਾ ਕੇ ਇਹਨੂੰ ਕੰਮ ਨੂੰ ਜਲਦੀ ਤੋਂ ਜਲਦੀ ਜਿਹੜਾ ਪਾਣੀ ਦਾ ਨਿਕਾਸ ਕੀਤਾ ਜਾਵੇ, ਇਹੋ ਹੀ ਮੰਗ ਕਰਦੇ ਹਾਂ ਜੀ।
ਸੋ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਜਲਦ ਤੋਂ ਜਲਦ ਕੋਟ ਖਾਲਸਾ ਦੇ ਇਸ ਇਲਾਕੇ ਵੱਲ ਧਿਆਨ ਕੀਤਾ ਜਾਵੇ, ਤਾਂ ਜੋ ਆਮ ਲੋਕ ਜਿਹੜੇ ਆ ਉਹਨਾਂ ਨੂੰ ਆਉਣਾ ਜਾਣਾ ਸੌਖਾ ਹੋ ਜਾਵੇ। ਔਰ ਖਾਸ ਕਰਕੇ ਜਿਹੜਾ ਇੱਕ ਫੁੱਟਪਾਥ ਲੋਕਾਂ ਦੇ ਲਈ ਬਣਾਇਆ ਜਾਂਦਾ ਹੈ, ਉਹਦੇ ਉੱਤੇ ਜਿਹੜੇ ਕਬਜ਼ੇ ਹੋਏ ਨੇ, ਉਹਦੇ ਉੱਤੇ ਜਿਹੜੇ ਦੁਕਾਨਦਾਰਾਂ ਦੇ ਵੱਲੋਂ ਆਪਣੀਆਂ ਜਿਹੜਾ ਸਮਾਨ ਵਧਾ ਕੇ ਰੱਖਿਆ ਗਿਆ ਹੈ, ਉਸ ਤੋਂ ਵੀ ਆਮ ਲੋਕਾਂ ਨੂੰ ਨਿਜਾਤ ਪਵਾਈ ਜਾਵੇ, ਤਾਂ ਜੋ ਲੋਕ ਜਿਹੜਾ ਹੈ ਉਹ ਆਸਾਨੀ ਦੇ ਨਾਲ ਇੱਥੋਂ ਲੰਘ ਸਕਣ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਆਪਣੇ ਜਿਹੜੇ ਰਾਏ ਨੇ, ਆਪਣੇ ਸੁਝਾਅ ਜਿਹੜੇ ਨੇ ਕਮੈਂਟਾਂ ਰਾਹੀਂ ਸਾਨੂੰ ਜ਼ਰੂਰ ਦੇਣਾ। ਸੋ ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਆਪਣਾ ਦੋਸਤ ਸੁਰਿੰਦਰ ਸਹੋਤਾ, ਤੁਸੀਂ ਦੇਖ ਰਹੇ ਹੋ Azad Lok Channel.